ਕਿਸੇ ਦੀ ਡੈਥ ਹੋ ਜੇ, ਚਾਰ ਲੱਖ ਰੁਪਏ ਦੇ ਦਿਓ। ਜੋ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੀਗੀ ਇਕੱਤੀ ਅਗਸਤ ਨੂੰ, ਅੱਜ ਮਹੀਨੇ ਤੋਂ ਉੱਪਰ ਹੋ ਗਿਆ, ਉਹਦੇ ਚ ਅਸੀਂ ਨੋਰਮਸ ਕੀ ਕਹੇ ਸੀਗੇ ਕਿ ਡੈਥ ਹੋ ਜਾਂਦੀ ਹੈ ਚਾਰ ਲੱਖ ਦੀ ਤਾਂ ਅੱਠ ਲੱਖ ਕਰ ਦਿਓ। ਕਿਸੇ ਦਾ ਕੋਈ ਕਿਸੇ ਦੇ ਲਿੰਬਸ ਦਾ ਨੁਕਸਾਨ ਹੋ ਜਾਂਦਾ ਹੈ, ਹੈਂਡੀਕੈਪ ਹੋ ਜਾਂਦਾ ਹੈ, ਚੁਹੱਤਰ ਹਜ਼ਾਰ ਮਿਲਦਾ, ਉਹ ਡੇਢ ਲੱਖ ਕਰ ਦਿਓ। ਹੋਰ ਤਾਂ ਹੋਰ, ਜੇ ਕਿਸੇ ਦਾ ਪੱਕਾ ਮਕਾਨ ਉਹ ਪਾਰਸ਼ਲੀ ਡੈਮੇਜ ਹੋ ਜੇ, ਘਰ ਦੀ ਛੱਤ ਗਿਰ ਜੇ, ਕੰਧਾਂ ਗਿਰ ਜਾਣ, ਤੇ ਐਸਡੀਆਰਐਫ ਦੇ ਇਹਨਾਂ ਦੇ ਅਖੌਤੀ ਨੋਰਮਸ ਕਹਿੰਦੇ ਨੇ ਕਿ ਪੈਂਹਠ ਸੌ ਰੁਪਏ ਦੇ ਦਿਓ। ਅੱਜ ਦੀ ਤਾਰੀਖ ਦੇ ਵਿੱਚ ਪੈਂਹਠ ਸੌ ਰੁਪਏ ਨਾਲ ਅੱਠ ਸੌ ਇੱਟ ਵੀ ਨਹੀਂ ਆਉਂਦੀ ਹੈਗੀ, ਇੰਨੀ ਮਹਿੰਗਾਈ ਹੋ ਚੁੱਕੀ ਹੈ। ਤੇ ਜੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਉਹ ਪੈਂਹਠ ਸੌ ਦੀ ਬਜਾਏ ਵਧਾ ਕੇ ਪੰਜਾਹ ਹਜ਼ਾਰ ਕਰ ਦਿਓ, ਇਹਦੇ 'ਚ ਗਲਤ ਕੀ ਹੈ? ਪਰ ਇਹਨਾਂ ਦੀ ਮੰਨਣ ਦੇ ਬਾਵਜੂਦ ਸੀਐਮ ਸਾਹਿਬ ਕੋਲੇ ਕਿ ਹਾਂਜੀ ਹੋਰ ਮਦਦ ਕਰਾਂਗੇ, ਸਪੈਸ਼ਲ ਪੈਕੇਜ ਤਾਂ ਕੀ ਗੱਲ ਕਰਨੀ ਸੀਗੀ, ਗੱਲਾਂ ਦੋ ਹੀ ਨਿਬੇੜੀਆਂ ਇਹਨਾਂ ਦੇ ਇਹਨਾਂ ਦੇ ਪ੍ਰੈਸ ਰਿਲੀਜ਼ ਨੇ ਕਿ ਜੀ ਇੱਕ ਤਾਂ ਜਿਹੜੇ ਤੁਹਾਡੇ ਕੋਲ ਪੈਸੇ ਪਏ ਨੇ ਉਹ ਸਾਡੇ ਪੁਰਾਣੇ ਨੋਰਮਸ ਮੁਤਾਬਕ ਉਹ ਦੇ ਦਿਓ, ਜਿਹੜਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ, ਨੰਬਰ ਇੱਕ। ਨੰਬਰ ਦੋ, ਜਿਹੜੀ ਉਹ ਗੱਲ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਰੁਪਏ ਦੇ ਕੇ, ਤੇ ਬੀਜੇਪੀ ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਦੇ ਕਿ ਜੀ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ ਸੋਲਾਂ ਸੌ ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ ਅੱਠ ਸੌ ਪੰਜ ਕਰੋੜ ਰੁਪਇਆ, ਜਿਹਦੇ ਵਿੱਚੋਂ ਇੱਕ ਸੌ ਸੱਤਰ ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲਾਂ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, ਤਿੰਨ ਮਹੀਨੇ ਪੁਰਾਣਾ ਕਿ ਛੇ ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ, ਉਹ ਵੀ ਵਿੱਚੇ ਪਾਤਾ। ਤੇ ਜੋ ਸਾਨੂੰ ਪਤਾ ਲੱਗ ਰਿਹਾ ਹੈ, ਜੋ ਐਸਡੀਆਰਐਫ ਦੀ ਐਡਵਾਂਸ ਕਿਸ਼ਤ ਆਣੀ ਸੀ ਦੋ ਸੌ ਸੱਠ ਰੁਪਏ ਸੱਠ ਕਰੋੜ, ਉਹ ਵੀ ਵਿੱਚੇ ਪਾਤੀ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆਉਣੇ ਸੀਗੇ, ਉਹ ਚਾਹੇ ਬਾੜ ਆਵੇ ਨਾ ਆਉਂਦੇ, ਫਲੱਡਸ ਹੁੰਦੇ ਨਾ ਹੁੰਦੇ, ਆਪਦਾ ਹੁੰਦੀ ਨਾ ਹੁੰਦੀ, ਜਿਹੜੇ ਪੈਸੇ ਵੈਸੇ ਵੀ ਆਉਣੇ ਸੀਗੇ ਉਹ ਵੀ ਇਹਦੇ ਵਿੱਚ ਹੀ ਤੋਰ ਕੇ, ਮੈਨੂੰ ਤਾਂ ਲੱਗਦਾ ਕਿ ਲੋਕਾਂ ਦੇ ਨਾਲ ਇਸ ਤੋਂ ਵੱਡਾ ਧੋਖਾ ਕੋਈ ਹੋ ਨਹੀਂ ਸਕਦਾ ਹੈਗਾ। ਅੱਜ ਜਦ ਲੋਕ ਘਰਾਂ ਦੀ ਛੱਤ ਵਾਸਤੇ ਤਰਸ ਰਹੇ ਨੇ, ਲੋਕ ਆਪਦੇ ਰੋਟੀ ਦੇ ਦੋ ਟੁਕਾਂ ਵਾਸਤੇ ਤਰਸ ਰਹੇ ਨੇ, ਬੱਚੇ ਆਪਦੀਆਂ ਕਿਤਾਬਾਂ ਤੇ ਪੜ੍ਹਾਈ ਵਾਸਤੇ ਤਰਸ ਰਹੇ ਨੇ, ਤੇ ਉਸ ਸਮੇਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਦੇ ਗਏ, ਤੇ ਆ ਕਹਿੰਦੇ ਸੋਲਾਂ ਸੌ ਕਰੋੜ ਚੋਂ ਅੱਠ ਸੌ ਪੰਜ ਕਰੋੜ ਤਾਂ ਤੁਹਾਡੇ ਕੋਲ ਪਹਿਲਾਂ ਆ ਗਿਆ। ਇਸ ਤੋਂ ਵੱਡਾ ਗੁਨਾਹ, ਇਸ ਤੋਂ ਵੱਡਾ ਧੋਖਾ, ਇਸ ਤੋਂ ਵੱਡਾ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਹੋ ਨਹੀਂ ਸਕਦਾ ਹੈਗਾ, ਜਿਹੜਾ ਕਿ ਕੇਂਦਰ ਸਰਕਾਰ ਪੰਜਾਬ ਦੀ ਪਿੱਠ ਦੇ ਵਿੱਚ ਮਾਰਨ ਲੱਗੀ ਹੋਈ ਹੈ। ਸੋ ਅਸੀਂ ਉਹਨਾਂ ਦੇ ਇਸ ਬਿਆਨ ਨੂੰ ਸਿਰੇ ਤੋਂ ਨਕਾਰਦੇ ਹਾਂ, ਨਿੰਦਦੇ ਹਾਂ ਔਰ ਸਵਾਲ ਪੁੱਛਦੇ ਹਾਂ ਬੀਜੇਪੀ ਦੇ ਲੀਡਰਸ ਤੋਂ, ਜਾਖੜ ਸਾਹਿਬ ਤੋਂ, ਬਿੱਟੂ ਜੀ ਹੋਣਾਂ ਤੋਂ ਕਿ ਜੀ ਹੁਣ ਤੁਹਾਡਾ ਕੀ ਸਟੈਂਡ ਹੈ? ਕਿ ਆਹੀ ਰਿਲੀਫ ਪੈਕੇਜ ਦੀ ਪ੍ਰਸ਼ੰਸਾ ਕੋਠੇ ਚੜ੍ਹ ਚੜ੍ਹ ਕਰ ਰਹੇ ਸੀਗੇ ਕਿ ਜਿਹੜਾ ਸੋ ਕਾਲਡ ਰਿਲੀਫ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ। So this is very unfortunate, very inhuman, the way center is dealing with Punjab.
ਦੇਖੋ, ਕੱਲ ਜੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਬੈਠਕ ਤੋਂ ਬਾਅਦ ਦੇਸ਼ ਦੀ ਸਰਕਾਰ ਦਾ ਪ੍ਰੈਸ ਨੋਟ ਆਇਆ, ਉਹਨੇ ਇੱਕ ਵਾਰ ਫੇਰ ਪੰਜਾਬ ਦੀ ਸਰਕਾਰ ਉੱਤੇ ਬੜੇ ਵੱਡੇ ਸਵਾਲ ਖੜੇ ਕਰਤੇ ਕਿ ਤੇਰਾਂ ਹਜ਼ਾਰ ਕਰੋੜ ਐਸਡੀਆਰਐਫ ਦਾ ਪੈਸਾ ਪੰਜਾਬ ਦੀ ਸਰਕਾਰ ਕੋਲੇ ਪਿਆ। ਮੁੱਖ ਮੰਤਰੀ ਭਗਵੰਤ ਮਾਨ ਹੋਣ, ਹਰਪਾਲ ਚੀਮਾ ਹੋਣ, ਇਹ ਤਾਂ ਅੱਜ ਤੱਕ ਡਿਨਾਈ ਕਰਦੇ ਰਹੇ ਨੇ ਕਿ ਸਾਡੇ ਕੋਲ ਤਾਂ ਪੈਸਾ ਹੈ ਨਹੀਂ। ਪਰ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਪ੍ਰੈਸ ਕਾਨਫਰੰਸ ਕਰਨ ਆਏ ਤੇ ਉਹਨਾਂ ਨੇ ਨਵੇਂ ਤਰਕ ਦਿੱਤੇ। ਉਹ ਕਹਿੰਦੇ ਜੀ ਤੇਰਾਂ ਹਜ਼ਾਰ ਕਰੋੜ ਤਾਂ ਸਾਡੇ ਕੋਲ ਪਿਆ। ਮਤਲਬ ਜਿਹੜੀ ਚੀਜ਼ ਅੱਜ ਤੱਕ ਮੁੱਖ ਮੰਤਰੀ ਤੇ ਫਾਈਨੈਂਸ ਮਿਨਿਸਟਰ ਮੁੱਕਰਦੇ ਰਹੇ ਨੇ, ਉਹਨੂੰ ਘੱਟੋ ਘੱਟ ਅਮਨ ਅਰੋੜਾ ਨੇ ਮੰਨ ਲਿਆ ਕਿ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਪਿਆ, ਪਰ ਅਸੀਂ ਇਹਨੂੰ ਖਰਚ ਨਹੀਂ ਸਕਦੇ। ਬਾਕੀ ਪ੍ਰੈਸ ਕਾਨਫਰੰਸ 'ਚ ਬੀਜੇਪੀ ਨੂੰ ਤੂੰ ਤੂੰ ਮੈਂ ਮੈਂ ਕਰਦੇ ਰਹੇ, ਉਹ ਪੰਜਾਬ ਦਾ ਵਿਸ਼ਾ ਨਹੀਂ। ਪੰਜਾਬ ਦਾ ਵਿਸ਼ਾ ਤਾਂ ਭਗਵੰਤ ਮਾਨ ਸਾਹਿਬ ਤੇ ਅਮਨ ਅਰੋੜਾ ਜੀ ਇਹ ਹੈ ਵੀ ਜੇ ਤੇਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਐਸਡੀਆਰਐਫ ਦਾ ਪੈਸਾ ਪਿਆ ਹੈ, ਫਿਰ ਤੁਸੀਂ ਹਲੇ ਤੱਕ ਪੰਜਾਬ ਤੇ ਖਰਚਿਆ ਕਿਉਂ ਨਹੀਂ? ਕਿਉਂਕਿ ਸੋਲਾਂ ਸੌ ਦੇ ਕਰੀਬ ਪੰਜਾਬ ਦੇ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਜਿਹਦੇ ਚੋਂ ਤਿੰਨ ਸੌ ਪਿੰਡ ਐਸੇ ਨੇ ਜਿਹੜੇ ਬਿਲਕੁਲ ਤਬਾਹ ਹੋ ਗਏ। ਜੇ ਤੇਰਾਂ ਹਜ਼ਾਰ ਕਰੋੜ ਪੰਜਾਬ ਕੋਲੇ ਹੈ, ਇਸ ਹਿਸਾਬ ਨਾਲ ਤਾਂ ਕੱਲੇ ਕੱਲੇ ਪਿੰਡ ਤੇ ਕਰੋੜਾਂ ਰੁਪਈਆ ਖਰਚਿਆ ਜਾ ਸਕਦਾ। ਔਰ ਦੂਜਾ ਝੂਠ ਜੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਬੋਲਿਆ ਗਿਆ, ਉਹ ਕਹਿੰਦੇ ਜੀ ਤੇਰਾਂ ਹਜ਼ਾਰ ਕਰੋੜ ਚੋਂ ਸਿਰਫ ਅਸੀਂ ਹਜ਼ਾਰ ਕਰੋੜ ਹੀ ਖਰਚ ਸਕਦੇ। ਮੈਂ ਅਮਨ ਅਰੋੜਾ ਸਾਹਿਬ ਨੂੰ ਕਹਿਣਾ ਕਿ ਐਸਡੀਆਰਐਫ ਦੀ ਗਾਈਡਲਾਈਨਸ ਪੜ੍ਹ ਲਓ। ਉਹ ਗਾਈਡਲਾਈਨਸ ਦੇ ਮੁਤਾਬਕ ਤੀਹ ਪਰਸੈਂਟ ਤਾਂ ਤੁਸੀਂ ਇਕੱਲਾ ਇਨਫਰਾਸਟ੍ਰਕਚਰ ਤੇ ਖਰਚ ਸਕਦੇ ਹੋ। ਮਤਲਬ ਤੁਹਾਨੂੰ ਇੱਕ ਅਸੈਸਮੈਂਟ ਕਰਨੀ ਪਊ, ਕਿੰਨੀਆਂ ਸੜਕਾਂ ਖਰਾਬ ਹੋਈਆਂ, ਕਿੰਨੇ ਘਰ ਤਬਾਹ ਹੋਏ। ਤੇਰਾਂ ਹਜ਼ਾਰ ਕਰੋੜ ਦਾ ਤੀਹ ਪਰਸੈਂਟ ਮਤਲਬ ਪੰਜ ਤੋਂ ਛੇ ਹਜ਼ਾਰ ਕਰੋੜ ਤਾਂ ਇਨਫਰਾਸਟ੍ਰਕਚਰ ਤੇ, ਘਰਾਂ ਤੇ ਖਰਚਿਆ ਜਾ ਸਕਦਾ ਹੈ, ਜਿਹੜਾ ਕਿ ਕੱਲ ਕੇਂਦਰ ਸਰਕਾਰ ਨੇ ਵੀ ਇਲਜ਼ਾਮ ਲਾਇਆ ਪੰਜਾਬ ਦੀ ਸਰਕਾਰ ਤੇ ਕਿ ਤੁਸੀਂ ਅਸੈਸਮੈਂਟ ਹੀ ਨਹੀਂ ਕਰ ਸਕੇ। ਮਤਲਬ ਤੁਸੀਂ ਹਲੇ ਤੱਕ ਇੱਕ ਡਿਟੇਲਡ ਰਿਪੋਰਟ ਹੀ ਪੰਜਾਬ ਦੀ ਸਰਕਾਰ ਨੇ ਨਹੀਂ ਬਣਾਈ ਕਿ ਭਾਈ ਪੰਜਾਬ ਦੇ ਵਿੱਚ ਨੁਕਸਾਨ ਕਿੰਨਾ ਹੋਇਆ। ਔਰ ਇੱਕ ਜਿਹੜੀ ਅਗਲੀ ਗੱਲ ਹੈ ਕਿ ਜੀ ਪ੍ਰਧਾਨ ਮੰਤਰੀ ਨੇ ਸੋਲਾਂ ਸੌ ਕਰੋੜ ਕਿਹਾ, ਮੁੱਖ ਮੰਤਰੀ ਕੱਲ ਕਹਿੰਦੇ ਇੱਕ ਰੁਪਈਆ ਨਹੀਂ ਆਇਆ, ਅਮਨ ਅਰੋੜਾ ਜੀ ਕਹਿੰਦੇ ਕਿ ਹਾਂ ਅੱਠ ਸੌ ਪੰਜ ਕਰੋੜ ਜਿਹੜਾ ਪ੍ਰੈਸ ਨੋਟ 'ਤੇ ਲਿਖਿਆ ਹੋਇਆ ਆਇਆ ਤਾਂ ਹੈ, ਪਰ ਉਹ ਹੋਰ ਸਕੀਮਾਂ ਦਾ। ਚਲੋ ਇਹ ਸੋਲਾਂ ਸੌ ਕਰੋੜ ਵੀ ਆਪਾਂ ਛੱਡ ਦਈਏ। ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਜਿਹੜਾ ਤੇਰਾਂ ਹਜ਼ਾਰ ਕਰੋੜ ਐਸਡੀਆਰਐਫ ਦਾ ਫੰਡ ਸੀ, ਉਹ ਕਿੱਥੇ ਮਿਸਯੂਜ਼ ਹੋਇਆ? ਉਹ ਕੇਜਰੀਵਾਲ ਦੀ ਮਸ਼ਹੂਰੀ ਤੇ, ਉਹਦੀਆਂ ਇਲੈਕਸ਼ਨਾਂ ਤੇ, ਮਨੀਪੁਰ ਨਾਗਾਲੈਂਡ ਤੱਕ ਲੱਗ ਰਹੇ ਇਸ਼ਤਿਹਾਰਾਂ ਤੇ। ਸਰਕਾਰ ਦੱਸੇ ਤਾਂ ਸਹੀ। ਜਦੋਂ ਹੁਣ ਇੱਕ ਪਾਰਟੀ ਦੇ ਰੂਲਿੰਗ ਪਾਰਟੀ ਦੇ ਪ੍ਰਧਾਨ ਨੇ ਇਹ ਗੱਲ ਮੰਨ ਲਈ ਕਿ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਹੈ, ਤਾਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਤੈਅ ਹੋ ਗਈ ਹੈ ਦੱਸਣ ਦੀ ਕਿ ਉਹ ਤੇਰਾਂ ਹਜ਼ਾਰ ਕਰੋੜ ਕਿਉਂ ਨਹੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਖਰਚਿਆ ਜਾ ਰਿਹਾ, ਕਿਉਂਕਿ ਜਿਹੜੇ ਤਰਕ ਅਮਨ ਅਰੋੜਾ ਸਾਹਿਬ ਦੇਣਾ ਚਾਹੁੰਦੇ ਨੇ, ਉਹ ਤਰਕ ਟੈਕਨੀਕਲੀ ਸਹੀ ਨਹੀਂ, ਉਹ ਬਿਲਕੁਲ ਗਲਤ ਤੱਥ ਪੇਸ਼ ਕਰਕੇ ਪੰਜਾਬ ਨੂੰ ਗੁੰਮਰਾਹ ਕਰ।